ਤੇ ਅੱਜ ਜਿਹੜਾ ਕਿ ਸਾਰਾ ਰਾਜ ਆਪਾਂ ਖੋਲ ਦੇਣਾ ਕਿ ਸ਼ਰਨ ਕਿਉਂ ਨਹੀਂ ਆਉਂਦੀ ਵੀਡੀਓ ਦੇ ਵਿੱਚ, ਠੀਕ ਆ ਜੀ। ਤੇ ਬਸ ਉਸੇ ਮਕਸਦ ਕਰਕੇ ਮਕਸਦ ਮਕਸਦ ਕਰਕੇ ਡੇ ਆ ਆਹ ਵਾਲਾ ਵਲੋਗ ਬਣਾਉਣਾ। ਬਹੁਤ ਵੱਡੀ ਕਿਰਪਾ ਕੀਤੀ ਸਾਡੇ ਦੋਵਾਂ ਜੀਆਂ ਤੇ, ਠੀਕ ਆ ਜੀ।
ਹਾਂਜੀ। ਬਾਕੀ ਮੈਨੂੰ ਇਹ ਦੱਸੋ ਪਹਿਲਾਂ ਤੁਸੀਂ ਸਾਰੇ ਕਿ ਮੈਨੂੰ ਸੱਚੀ ਮਿਸ ਕੀਤਾ ਸੀ ਜਾਂ ਨਹੀਂ ਕੀਤਾ? ਝੂਠ ਨਾ ਬੋਲਿਓ ਵੀ ਕਿ ਤੁਹਾਨੂੰ ਮੇਰੀ ਯਾਦ ਆਉਂਦੀ ਰਹੀ ਜਾਂ ਨਹੀਂ।
ਨਹੀਂ, ਕਮੈਂਟ ਕਮੈਂਟ ਜਿਹੜੇ ਚਲ ਵਿੱਚ ਵਿੱਚ ਹੁੰਦੇ ਰਹੇ ਆ, ਤੇ ਨਾਲੇ ਤੁਹਾਨੂੰ ਪਤਾ ਹੀ ਹੈ, ਚਲੋ ਇੰਨੇ ਚਿਰ ਬਾਅਦ ਹਨਾ ਵਾਹਿਗੁਰੂ ਨੇ ਏਡੀ ਵੱਡੀ ਖੁਸ਼ੀ ਦਿੱਤੀ ਆ, ਤੇ ਸਾਡਾ ਆਪ ਵੀ ਨਹੀਂ ਮਨ ਕਰਦਾ ਕਿ ਆਪਾਂ ਇਹ ਕੰਮ ਕਰੀਏ ਹੁਣ।
ਕਮੈਂਟ ਘੱਟ ਹੀ ਆਉਂਦੇ ਰਹੇ, ਜ਼ਿਆਦਾ ਤਾਂ ਨਹੀਂ ਆਉਂਦੇ ਰਹੇ। ਹਾਂਜੀ, ਤੇ ਰੈਸਟ ਵੀ ਜ਼ਰੂਰੀ ਹੈ। ਹਾਂਜੀ।
ਤੇ ਹੁਣ ਚਲੋ ਵਾਹਿਗੁਰੂ ਨੇ ਸੁਣੀ ਆ, ਤੇ ਜਦੋਂ ਨਿੱਕਾ ਜਿਹਾ ਮਹਿਮਾਨ ਸਾਡੇ ਘਰ ਆਊਗਾ, ਉਸ ਤੋਂ ਬਾਅਦ ਆਪਾਂ ਫਿਰ ਆਪਾਂ ਵੀਡੀਓ ਦਾ ਕੰਮ ਕੰਟੀਨਿਊ ਕਰਾਂਗੇ।
ਨਹੀਂ, ਹੁਣ ਇਹ ਹੈ ਕਿ ਵਲੋਗ ਆਉਣ ਕਰਨਗੇ ਡੇਲੀ, ਤੁਹਾਡੇ ਸਾਹਮਣੇ ਆਉਣਗੇ। ਤੇ ਬਾਕੀ ਚਲੋ ਇਹ ਵਾਹਿਗੁਰੂ ਦਾ ਬੜਾ ਸ਼ੁਕਰ ਹੈ ਜਿਹਨੇ ਸਾਡੀ ਬਾਂਹ ਫੜੀ ਹੈ। ਤੇ ਜਿਹੜੀ ਵੀ ਕੋਈ ਭੈਣ ਭਰਾ ਹਨਾ, ਜਿਹੜਾ ਵੀ ਹੈ, ਹਰ ਵਾਹਿਗੁਰੂ ਇਦਾਂ ਹੀ ਹਰ ਕਿਸੇ ਦੀ ਬਾਂਹ ਫੜੇ ਤੇ ਇਹ ਚੀਜ਼ ਤੋਂ ਕੋਈ ਵੀ ਵਾਂਝਾ ਨਾ ਰਵੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ, ਕੀ ਹਾਲ ਚਾਲ ਜੀ? ਠੀਕ ਠਾਕ ਜੀ?
ਬਸ ਵਧੀਆ ਜੀ, ਤੁਸੀਂ ਦੱਸੋ?
ਦੇਖੀ ਮੇਰੀ ਗੱਲ ਸੁਣੋ, ਮੈਨੂੰ ਨਾ ਬੜਾ ਹੋਰ ਤਰ੍ਹਾਂ ਹੁੰਦਿਆ ਵਾ, ਕਿੰਨਾ ਚਿਰ ਹੋ ਗਿਆ ਕੈਮਰੇ ਅੱਗੇ ਨਹੀਂ ਆਏ।
ਹੂੰ। ਕਿਉਂ? ਆਹੋ, ਕਾਫੀ ਟਾਈਮ ਹੋ ਗਿਆ ਨਾ ਤੈਨੂੰ ਆਈ ਨੂੰ।
ਤੇ ਤੁਹਾਨੂੰ ਵੀ ਤੇ ਕਿੰਨਾ ਹੀ ਹੋ ਗਿਆ, ਤੁਸੀਂ ਵੀ ਕਹਿੰਦਾ ਰੋਜ਼ ਵਲੋਗ ਪਾਉਂਦੇ ਜੇ।
ਨਹੀਂ, ਚੱਲ ਵਿੱਚੋਂ ਵਿੱਚ ਮੈਂ ਤੇ ਵੀਡੀਓ ਬਣਾਉਂਦਾ ਰਿਹਾ ਵਾਂ।
ਹਾਂਜੀ, ਤੇ ਮੈਨੂੰ ਇਹ ਮਤਲਬ ਕਿੰਨਾ ਟਾਈਮ ਹੋ ਗਿਆ ਤੇ ਮੈਨੂੰ ਨਾ ਗੱਲ ਜੀ ਨਹੀਂ ਜਿੱਦਾਂ ਆਉਂਦੀ ਸਾਹਮਣੇ।
ਤੇ ਇੱਕ ਚੀਜ਼ ਹੋਰ, ਸਾਰੇ ਭੈਣ ਭਰਾ ਪੁੱਛਦੇ ਸੀ ਕਿ ਸ਼ਰਨ ਕਿਉਂ ਨਹੀਂ ਆ ਰਹੀ, ਸ਼ਰਨ ਕਿਉਂ ਨਹੀਂ ਆ ਰਹੀ।
ਹਾਂਜੀ।
ਤੇ ਅੱਜ ਜਿਹੜਾ ਕਿ ਸਾਰਾ ਰਾਜ ਆਪਾਂ ਖੋਲ ਦੇਣਾ ਕਿ ਸ਼ਰਨ ਕਿਉਂ ਨਹੀਂ ਆਉਂਦੀ ਵੀਡੀਓ ਦੇ ਵਿੱਚ, ਠੀਕ ਆ ਜੀ। ਤੇ ਬਸ ਉਸੇ ਮਕਸਦ ਕਰਕੇ ਮਕਸਦ ਮਕਸਦ ਕਰਕੇ ਡੇ ਆ ਆਹ ਵਾਲਾ ਵਲੋਗ ਬਣਾਉਣਾ।
ਹਾਂਜੀ।
ਤੇ ਬਾਕੀ ਥੰਬਨੇਲ ਤੋਂ ਤਾਂ ਟਾਈਟਲ ਤਾਂ ਤੁਸੀਂ ਤੇ ਪੜ੍ਹ ਹੀ ਲਿਆ ਹੋਣਾ ਵਾ, ਤੇ ਪਤਾ ਤੁਹਾਨੂੰ ਸਾਰੇ ਭੈਣ ਭਰਾਵਾਂ ਪਹਿਲਾਂ ਲੱਗ ਗਿਆ ਹੋਣਾ ਵਾ ਹਨਾ ਇਹ ਚੀਜ਼ ਦਾ।
ਹਾਂਜੀ। ਬਾਕੀ ਮੈਨੂੰ ਇਹ ਦੱਸੋ ਪਹਿਲਾਂ ਤੁਸੀਂ ਸਾਰੇ ਕਿ ਮੈਨੂੰ ਸੱਚੀ ਮਿਸ ਕੀਤਾ ਸੀ ਜਾਂ ਨਹੀਂ ਕੀਤਾ? ਝੂਠ ਨਾ ਬੋਲਿਓ ਵੀ ਕਿ ਤੁਹਾਨੂੰ ਮੇਰੀ ਯਾਦ ਆਉਂਦੀ ਰਹੀ ਜਾਂ ਨਹੀਂ।
ਨਹੀਂ, ਕਮੈਂਟ ਕਮੈਂਟ ਜਿਹੜੇ ਚੱਲ ਵਿੱਚ ਵਿੱਚ ਹੁੰਦੇ ਰਹੇ ਆ।
ਕਮੈਂਟ ਘੱਟ ਹੀ ਆਉਂਦੇ ਰਹੇ, ਜ਼ਿਆਦਾ ਤਾਂ ਨਹੀਂ ਆਉਂਦੇ ਰਹੇ। ਪਰ ਆਪਾਂ ਕੁਝ ਪਾਇਆ ਵੀ ਨਹੀਂ ਨਾ, ਹਨਾ।
ਹੂੰ
ਅਸਲ ਵਿੱਚ ਨਾ ਕਿਉਂ ਭੁਲੇਖਾ ਲੱਗਦਾ ਰਿਹਾ, ਆਪਾਂ ਪੁਰਾਣੇ ਵਲੋਗ ਪਾਉਂਦੇ ਰਹੇ ਵਿੱਚ ਵਿੱਚ, ਤੁਸੀਂ ਮੇਰੇ ਪੁਰਾਣੇ ਵਲੋਗ ਪਾਉਂਦੇ ਰਹੇ ਜੇ, ਤੇ ਉਹਨਾਂ ਕਰਕੇ ਨਾ ਕਈਆਂ ਨੂੰ ਇਹ ਹੁੰਦਾ ਸੀ ਕਿ ਇਹ ਆਉਂਦੇ ਨੇ, ਮਤਲਬ ਕੰਮ ਕਰਦੇ ਨੇ।
ਹੂੰ ਹੂੰ ਆਉਂਦੇ ਨੇ ਆਹੋ। ਹੂੰ ਹੂੰ
ਜਿੰਨੇ ਨਵੇਂ ਮਤਲਬ ਸਾਡੇ ਨਾਲ ਜੁੜੇ ਸੀ, ਵਿਊ ਆਡੀਅੰਸ ਜੁੜੀ ਸੀ ਨਵੀਂ, ਤੇ ਉਹਨਾਂ ਨੂੰ ਇਹ ਹੈ ਨਾ।
ਹੂੰ। ਤੇ ਬਾਕੀ ਜੀ ਚਲੋ ਇਹ ਗੱਲਾਂ ਹੁਣ ਛੱਡੋ, ਤੇ ਜਿਹੜਾ ਅੱਜ ਦਾ ਜਿਹੜਾ ਵਲੋਗ ਦਾ ਮੁੱਖ ਕਾਰਨ ਆ ਉਹ ਤਾਂ ਚਲੋ ਤੁਹਾਨੂੰ ਪਤਾ ਲੱਗ ਗਿਆ ਵਾ ਹਨਾ। ਤੇ ਬਾਕੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਬਹੁਤ ਵੱਡੀ ਕਿਰਪਾ ਕੀਤੀ ਸਾਡੇ ਦੋਵਾਂ ਜੀਆਂ ਤੇ, ਠੀਕ ਆ ਜੀ।
ਹਾਂਜੀ। ਹਾਂਜੀ। ਬਾਕੀ ਚਲੋ ਇਹ ਕਿ ਜਿੱਦਾਂ ਆਪਾਂ ਪਹਿਲਾਂ ਕੋਈ ਵੀ ਵਲੋਗ ਵੀਡੀਓ ਪਾਏ ਸੀ, ਖਾਸ ਕਰ ਆਪਾਂ ਇੱਕ ਮੈਰਿਜ ਵਾਲਾ ਵਲੋਗ ਪਾਇਆ ਸੀਗਾ ਤੁਹਾਡੇ ਸਾਹਮਣੇ, ਹਨਾ, ਉਹਦੇ ਵਿੱਚ ਆਪਣੇ ਵਿਆਹ ਦੀ ਐਲਬਮ ਦਾ ਵਲੋਗ ਪਾਇਆ ਸੀਗਾ ਮੈਰਿਜ ਦਾ।
ਕਿਹੜਾ ਭਲਾ? ਹੂੰ ਹੂੰ ਆਹੋ ਆਹੋ।
ਉਹਦੇ ਵਿੱਚ ਤੁਸੀਂ ਸਾਰਿਆਂ ਨੇ ਇੰਨਾ ਕੁ ਮਤਲਬ ਕਿ ਇਹ ਚੀਜ਼ ਕਹੀ ਸੀ ਨਾ, ਤੁਸੀਂ ਉਹ ਵੀਡੀਓ ਕੱਢ ਕੇ ਵੀ ਵੇਖਿਓ ਤੇ ਤੁਹਾਨੂੰ ਖੁਦ ਪਤਾ ਲੱਗ ਜਾਣਾ ਵਾ ਕਿ ਤੁਸੀਂ ਕਿੰਨਾ ਪਿਆਰ ਦਿੱਤਾ ਸੀ ਉਹ ਵੀਡੀਓ 'ਚ। ਤੇ
ਉਸ ਵੀਡੀਓ ਵਿੱਚ ਆਪਾਂ ਮਤਲਬ ਕਿ ਇਹ ਚੀਜ਼ ਕਹੀ ਕਿ ਸਾਡਾ ਜੇ ਬੱਚਾ ਨਹੀਂ ਕੋਈ ਵੀ ਹੈਗਾ ਹਨਾ, ਇਹ ਚੀਜ਼ ਕਹੀ।
ਹਾਂਜੀ, ਤੇ ਸਾਰਿਆਂ ਨੇ ਇਹੀ ਕਿਹਾ ਸੀ ਕਿ ਦੀਦੀ ਉਹਨਾਂ ਦੀ ਮਤਲਬ ਛੇਤੀ, ਜਿਹੜੇ ਵੀ ਆਪਣੇ ਆਪਣੇ ਮਤਲਬ ਧਰਮ ਨੂੰ ਮੰਨਦੇ ਆ, ਤੇ ਸਾਰਿਆਂ ਨੇ ਬੜੀ ਮਤਲਬ ਕਿ ਬਾਬੇ ਅੱਗੇ ਹੱਥ ਜੋੜੇ ਸੀ, ਹਨਾ।
ਹੂੰ
ਤੇ ਚਲੋ ਕਿਉਂਕਿ ਜਿੱਦਾਂ ਵੀ ਤੁਸੀਂ ਕਹਿੰਦੇ ਰਹੇ ਹੋ ਤੇ ਸਾਨੂੰ ਤੁਹਾਡੀ ਇੱਕ ਗੱਲ ਨਹੀਂ ਭੁੱਲਦੀ ਹੈਗੀ। ਚਲੋ ਇੰਨਾ ਹੁੰਦਾ ਕਿ ਤੁਸੀਂ ਨਾਲ ਜੇ ਤੇ ਚਲੋ ਇਹ ਆ ਹੌਸਲਾ ਮਿਲ ਜਾਂਦਾ ਵਾ। ਬਾਕੀ ਉਹ ਵਾਹਿਗੁਰੂ ਨੇ ਸਾਡੀ ਵੀ ਸੁਣੀ ਆ ਤੇ ਸਾਡਾ ਵੀ ਫਰਜ਼ ਬਣਦਾ ਕਿ ਤੁਹਾਡੇ ਨਾਲ ਆਪਾਂ ਵੀ ਸਾਂਝਾ ਕਰੀਏ। ਜੇ ਤੁਸੀਂ ਪੁੱਛਦੇ ਜੇ ਕਮੈਂਟ ਕਰਕੇ ਤੁਹਾਡੀਆਂ ਵੀਡੀਓ ਕਿਉਂ ਨਹੀਂ ਆਉਂਦੀਆਂ, ਤੁਸੀਂ ਕਿਉਂ ਕੰਮ ਬੰਦ ਕਰਤਾ, ਤੁਸੀਂ ਹਿੰਮਤ ਨਾ ਹਾਰੋ, ਤੁਹਾਨੂੰ ਮਤਲਬ ਕੰਮ ਕਰਨਾ ਚਾਹੀਦਾ, ਕਿਸੇ ਕੋਲੋਂ ਨਹੀਂ ਡਰਨਾ ਚਾਹੀਦਾ। ਬਾਕੀ ਆਪਾਂ ਕਿਸੇ ਕੋਲੋਂ ਨਹੀਂ ਡਰਦੇ ਹੈਗੇ, ਥੋੜ੍ਹੀ ਜਿਹੀ ਆਪਣੀ ਮਜਬੂਰੀ ਸੀ ਤੇ ਡਾਕਟਰ ਹੋਣਾ ਨੇ, ਮੈਂ ਡਾਕਟਰ ਸਾਹਿਬ ਉਹਨਾਂ ਨੇ ਮਤਲਬ ਰੈਸਟ ਦੱਸਿਆ ਸੀ, ਰੈਸਟ ਦੱਸੀ ਹੈ ਤੇ ਫਿਰ ਤੁਹਾਨੂੰ ਪਤਾ ਹੀ ਹੈ ਕਿ ਰੈਸਟ ਵੀ ਕਰਨੀ ਜ਼ਰੂਰੀ ਹੈ ਨਾ।
ਮਤਲਬ ਕਿ ਉਹਨਾਂ ਨੇ ਮਤਲਬ ਕਿ ਰੈਸਟ ਦੱਸੀ ਨਾ ਕਿ ਮਤਲਬ ਕਿ ਇਹ ਚੀਜ਼ ਦੀ, ਤੇ ਨਾਲੇ ਤੁਹਾਨੂੰ ਪਤਾ ਹੀ ਹੈ ਚਲੋ ਇੰਨੇ ਚਿਰ ਬਾਅਦ ਹਨਾ ਵਾਹਿਗੁਰੂ ਨੇ ਏਡੀ ਵੱਡੀ ਖੁਸ਼ੀ ਦਿੱਤੀ ਹੈ ਤੇ ਸਾਡਾ ਆਪ ਵੀ ਨਹੀਂ ਮਨ ਕਰਦਾ ਕਿ ਆਪਾਂ ਇਹ ਕੰਮ ਕਰੀਏ ਹੁਣ।
ਹਾਂਜੀ, ਤੇ ਰੈਸਟ ਵੀ ਜ਼ਰੂਰੀ ਹੈ। ਹਾਂਜੀ।
ਚਲੋ ਕੰਮ ਤੇ ਕਰਾਂਗੇ, ਸਾਰੀ ਜ਼ਿੰਦਗੀ ਕਰਨਾ ਵਾ।
ਤੇ ਬਾਕੀ ਇੱਕ ਇਹ ਗੱਲ ਹੈ ਕਿ ਚਲੋ ਇਹ ਕਰ ਵੀ ਸਕਦੇ ਸੀ, ਟੀਮ ਵੀ ਹੈਗੀ ਸੀ, ਤੇ ਇਹ ਵੀ ਮਤਲਬ ਇਹ ਆ ਕਿ ਤੁਹਾਨੂੰ ਪਤਾ ਦੋਨੇ ਜੀ ਦੋਨੇ ਹੀ ਹੁੰਦੇ ਆ।
ਹੂੰ
ਹੁਣ ਇਹ ਸਟੋਰੀ ਮਤਲਬ ਇਕੱਲੇ ਆਪਾਂ ਦੋਨੇ ਇੱਕ ਦੂਜੇ ਨਾਲ ਸਲਾਹ ਕਰਕੇ ਚੱਲਦੇ ਆ। ਮੇਰੇ ਕੋਲ ਇੰਨਾ ਨਹੀਂ ਹੁੰਦਾ ਕਿ ਮੈਂ ਇਹਨਾਂ ਨੂੰ ਸਟੋਰੀ ਦੱਸਾਂ ਜਾਂ ਕਿੱਦਾਂ ਨਹੀਂ।
ਸਟੋਰੀ ਹੈ ਜੀ ਇਹ ਵੀ ਨਹੀਂ ਕਿ ਜਾਂ ਇਕੱਲਾ ਮੇਰੇ ਸਿਰ 'ਤੇ ਬੋਝ ਹੋਣਾ ਸੀ, ਮੈਨੂੰ ਸ਼ਰਨ ਕਹਿੰਦੀ ਰਹੀ ਸੀ ਕਿ ਸਟੋਰੀ ਮੈਂ ਲਿਖਦਾ ਕਰਾਂਗੀ ਘਰੇ, ਪਰ ਮੈਂ ਸੋਚਿਆ ਕਿ ਨਹੀਂ ਯਾਰ, ਮਤਲਬ ਕਿ ਤੇਰੇ 'ਤੇ ਮੈਂ ਕੋਈ ਬੋਝ ਨਹੀਂ ਆਉਣ ਦੇਣਾ। ਅਤੇ ਲਾਗੇ ਇੱਥੇ ਜਿੱਦਾਂ ਫੈਕਟਰੀ ਆ, ਮੈਂ ਤੁਹਾਨੂੰ ਪਹਿਲਾਂ ਵੀ ਕਈਆਂ ਵਲੋਗਾਂ 'ਚ ਦੱਸਿਆ ਕਿ ਮੈਂ ਜੋਬ ਕਰਦਾ ਹਾਂ ਅਤੇ ਮੈਂ ਹੁਣ ਤੱਕ ਜਿਹੜੀ ਕਿ ਜੋਬ ਕੀਤੀ ਵੀ ਹੈ, ਠੀਕ ਆ। ਅਤੇ ਹੁਣ ਚਲੋ ਵਾਹਿਗੁਰੂ ਨੇ ਸੁਣੀ ਆ, ਅਤੇ ਜਦੋਂ ਨਿੱਕਾ ਜਿਹਾ ਮਹਿਮਾਨ ਸਾਡੇ ਘਰ ਆਊਗਾ ਉਸ ਤੋਂ ਬਾਅਦ ਆਪਾਂ ਫਿਰ ਆਪਾਂ ਵੀਡੀਓ ਦਾ ਕੰਮ ਕੰਟੀਨਿਊ ਕਰਾਂਗੇ।
ਨਹੀਂ, ਹੁਣ ਇਹ ਆ ਕਿ ਵਲੋਗ ਆਉਣ ਕਰਨਗੇ ਡੇਲੀ ਤੁਹਾਡੇ ਸਾਹਮਣੇ ਆਉਣਗੇ।
ਅਤੇ ਜਿੱਦਾਂ ਇਹ ਮਤਲਬ ਕਿ ਵਲੋਗ ਡੇ ਆਪਾਂ ਬਣਾਉਣ ਕਿ ਚਲੋ ਤੁਹਾਨੂੰ ਸਾਰੇ ਭੈਣ ਭਰਾਵਾਂ ਆਪਾਂ ਦੱਸ ਦਈਏ ਹੈ ਨਾ ਕਿ ਕਿਉਂ ਨਹੀਂ ਵੀਡੀਓ ਆ ਰਹੀਆਂ, ਅਤੇ ਉਸ ਚੱਕਰ ਦੇ ਕਰਕੇ ਆਪਾਂ ਚਲੋ ਵੀਡੀਓ ਦਾ ਕੰਮ ਬੰਦ ਕੀਤਾ ਸੀ।
ਹਾਂਜੀ।
ਅਤੇ ਬਾਕੀ ਚਲੋ ਹੁਣ ਉਹਦੇ ਹੋਣ ਤੱਕ ਜੋ ਵੀ ਹੈ ਨਾ ਦੁਨੀਆ 'ਤੇ ਜਿੱਦਾਂ ਵੀ ਮਤਲਬ ਕਿ ਬੇਟਾ ਆਵੇ ਚਾਹੇ ਬੇਟੀ ਆਵੇ, ਸਾਨੂੰ ਦੋਵੇਂ ਐਕਸੈਪਟ ਨੇ, ਠੀਕ ਹੈ ਨਾ, ਜੋ ਵਾਹਿਗੁਰੂ ਦੇਵੇ ਅਤੇ ਅਤੇ ਤੰਦਰੁਸਤ ਹੋਵੇ।
ਤੰਦਰੁਸਤ ਹੋਵੇ ਧੀ ਪੁੱਤ ਜਿਹੜਾ ਵੀ ਹੋਵੇ। ਹਾਂਜੀ।
ਅਤੇ
ਬਾਕੀ ਇਹ ਆ ਕਿ ਮਤਲਬ ਕਿ ਸਾਨੂੰ ਕਿਸੇ ਨਾਲ ਵੀ ਗੁੱਸਾ ਗਿਲਾ ਨਹੀਂ ਹੈਗਾ। ਆਪਾਂ ਖੁਦ ਆਪਣੀ ਮਰਜ਼ੀ ਨਾਲ ਕੰਮ ਬੰਦ ਕੀਤਾ ਸੀ। ਤੁਹਾਨੂੰ ਪਤਾ ਹੈ ਇਸ ਹਾਲਤ 'ਚ ਨਹੀਂ ਵੀ ਕੰਮ ਹੁੰਦਾ ਹੈਗਾ, ਕਿਉਂਕਿ ਆਪਾਂ ਉਦੋਂ ਦੇ ਕੰਮ ਕਰਦੇ ਹਾਂ, ਇਸ ਇਸੇ ਚੀਜ਼ਾਂ ਮਾਰੇ ਭੱਜੇ ਫਿਰਦੇ ਹਾਂ ਨਾ। ਪੈਸੇ ਵੀ ਇਸੇ ਚੀਜ਼ਾਂ ਮਾਰੇ ਹੀ ਚੰਗੇ ਲੱਗਦੇ ਆ, ਨਹੀਂ ਤੇ ਪੈਸੇ ਵੀ ਨਹੀਂ ਜੇ ਚੰਗੇ ਲੱਗਦੇ। ਜੇ ਘਰ ਵਿੱਚ ਖੁਸ਼ੀ ਹੈ ਨਾ ਤੇ ਪੈਸੇ ਵੀ ਕੰਮ ਕਰਨ ਨੂੰ ਵੀ ਜੀਅ ਕਰਦਾ ਵਾ, ਤੇ ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਕੰਮ ਕਰਨ ਨੂੰ ਵੀ ਨਹੀਂ ਜੀਅ ਕਰਦਾ ਹੈਗਾ। ਤੇ ਇਸੇ ਕਰਕੇ ਆਪਾਂ ਇਹ ਚਲੋ ਇੱਥੇ ਕੰਮ ਕਰਦੇ ਸੀ, ਫੋਰਨ ਨਹੀਂ ਗਏ ਪਹਿਲਾਂ, ਚਲੋ ਫੋਰਨ ਹੀ ਇਹੀ ਹੁੰਦਾ ਸੀ ਕਿ ਚਲੋ ਇੱਥੇ ਕੰਮ ਕਰੀ ਜਾਣ ਤੇ ਨਾਲ ਨਾਲ ਆਪਣਾ ਟਰੀਟਮੈਂਟ ਚੱਲੀ ਜਾਵੇ। ਤੇ ਬਾਕੀ ਚਲੋ ਇਹ ਵਾਹਿਗੁਰੂ ਦਾ ਬੜਾ ਸ਼ੁਕਰ ਹੈ ਜਿਹਨੇ ਸਾਡੀ ਬਾਂਹ ਫੜੀ ਹੈ। ਤੇ ਜਿਹੜੀ ਵੀ ਕੋਈ ਭੈਣ ਭਰਾ ਹਨਾ ਜਿਹੜਾ ਵੀ ਹੈ, ਹਰ ਵਾਹਿਗੁਰੂ ਇੱਦਾਂ ਹੀ ਹਰ ਕਿਸੇ ਦੀ ਬਾਂਹ ਫੜੇ ਤੇ ਇਹ ਚੀਜ਼ ਤੋਂ ਕੋਈ ਵੀ ਵਾਂਝਾ ਨਾ ਰਵੇ। ਤੇ ਹੋਰ ਤੁਸੀਂ ਸੁਣਾਓ ਕਿਵੇਂ, ਠੀਕ ਠਾਕ ਜੀ? ਤੇ ਬਾਕੀ ਇਹ ਕਿ ਸਾਨੂੰ ਭੁੱਲਿਆ ਭਲਿਆ ਨਾ ਕਰੋ, ਤੁਹਾਡੇ ਨਾਲ ਹੀ ਆ ਚਲੋ ਹਨਾ, ਭੈਣ ਭਰਾਵਾਂ ਨਾਲ ਹੀ ਬੰਦਾ ਵੱਡਾ ਹੁੰਦਾ ਵਾ।
ਬਾਕੀ ਨਾ ਚਲੋ ਇਸ ਚੀਜ਼ ਦੇ ਵਿੱਚ ਚਲੋ ਮੈਂ ਕਹਿੰਦਾ ਕਿ ਵਾਹਿਗੁਰੂ ਨੇ ਬਹੁਤ ਵਧੀਆ ਮਤਲਬ ਜਿਹੜਾ ਸਾਥ ਦਿੱਤਾ ਵਾ। ਅਤੇ ਦੂਜੇ ਨੰਬਰ 'ਤੇ ਤੁਸੀਂ ਸਾਰੇ ਭੈਣ ਭਰਾ ਹੁੰਦੇ ਹੋ ਜਿਨ੍ਹਾਂ ਨੇ ਬੜੀਆਂ ਮਤਲਬ ਕਿ ਬਲੈਸਿੰਗ ਕੀਤੀਆਂ ਰੱਬ ਅੱਗੇ।
ਹਾਂਜੀ। ਨਹੀਂ, ਤੁਸੀਂ ਨਾ ਪਹਿਲੇ ਨਾ ਵਲੋਗ ਕੱਢ ਕੇ ਵੇਖਿਓ, ਖਾਸ ਕਰ ਆਪਾਂ ਜਿਹਦੇ ਵਿੱਚ ਇਹ ਚੀਜ਼ ਕਹੀ ਆ, ਪੁੱਛਦੇ ਹੀ ਭੈਣ ਭਰਾ, ਤੇ ਆਪਾਂ ਮੈਰਿਜ ਵਾਲੀ ਵਲੋਗ ਪਾਇਆ ਸੀ, ਮੈਰਿਜ ਵਾਲਾ ਨਾ ਵੀਡੀਓ ਪਾਈ, ਐਲਬਮ ਵਾਲਾ, ਚਲੋ ਉਹੀ ਵਿਆਹ ਵਾਲਾ ਹੀ।
ਉਹ ਐਲਬਮ ਵੱਲੋਂ। ਹੂੰ
ਤੇ ਉਹਦੇ ਵਿੱਚ ਵੇਖੋ ਤੁਹਾਡੇ ਇੰਨੇ ਕਮੈਂਟ ਆਏ ਨਾ, ਸਾਰੇ ਕਮੈਂਟ ਇਸ ਕਰ ਇਸੇ ਟੌਪਿਕ ਤੇ ਹੀ ਤੇ ਚਲੋ ਵਾਹਿਗੁਰੂ ਹਰ ਕਿਸੇ ਨੂੰ ਫੇਰ ਵਾਰ-ਵਾਰ ਕਹਿੰਦੇ ਆ ਕਿ ਹਰ ਕਿਸੇ ਦੀ ਸੁਣੇ।
ਤੇ ਬਾਕੀ ਜੋ ਵੀ ਹੈ ਚਲੋ ਜਿੱਦਾਂ ਵੀ ਹੈ ਨਾ, ਇਹ ਸਾਰਾ ਕੁਝ ਤੁਹਾਡੇ ਪੈਰਾਂ ਪਿੱਛੇ ਹੀ ਹੈ।
ਤੁਹਾਡੇ ਪੈਰਾਂ ਪਿੱਛੇ ਹੀ ਆ, ਹਾਂਜੀ।
ਠੀਕ ਆ ਜੀ। ਜੇ ਸਾਡਾ ਕੰਮ YouTube ਦਾ ਚੱਲਦਾ ਰਿਹਾ, ਉਹ ਵੀ ਤੁਹਾਡੇ ਪੈਰਾਂ ਪਿੱਛੇ ਚੱਲਦਾ ਰਿਹਾ ਵਾ।
ਹਾਂਜੀ।
ਇਹਦੇ ਵਿੱਚ ਅਸੀਂ ਕੋਈ
ਬਾਕੀ ਚਲੋ ਇਹ ਕਿ ਕੰਮ ਵਿੱਚ ਵਾਧਾ ਘਾਟਾ ਹੁੰਦਾ ਹੀ ਰਹਿੰਦਾ ਵਾ, ਤੁਹਾਨੂੰ ਦੱਸਿਆ ਹੀ ਹੈ ਨਾ।
ਹੂੰ
ਤੇ ਕੰਮ ਕਰਨ ਨੂੰ ਵੀ ਤਾਂ ਹੀ ਜੀਅ ਕਰਦਾ ਵਾ, ਚਲੋ ਕਰੀਦਾ ਤੇ ਹੈਗਾ ਹੀ, ਪਰ ਮਨ ਦੇ ਵਿੱਚ ਟੈਨਸ਼ਨ 'ਚ ਹੀ ਰਹਿੰਦਾ ਸੀ ਹਨਾ। ਤੇ ਬਾਕੀ ਪੈਸਾ ਵੀ ਜ਼ਰੂਰੀ ਹੈ, ਹਰ ਇੱਕ ਚੀਜ਼ ਜ਼ਰੂਰੀ ਹੈ, ਤੁਹਾਨੂੰ ਪਤਾ ਹੀ ਹੈ।
ਬਾਕੀ ਅਸੀਂ ਤੇ ਉਹ ਵਾਹਿਗੁਰੂ ਅੱਗੇ ਹੀ ਅਰਦਾਸ ਕਰਾਂਗੇ ਕਿ ਜਿੰਨੇ ਵੀ ਭੈਣ ਭਰਾ ਨੇ ਜਿਹੜੇ ਇਸ ਚੀਜ਼ ਤੋਂ ਅਜੇ ਮਤਲਬ ਕਿ ਵਾਂਝੇ ਨੇ, ਤੇ ਵਾਹਿਗੁਰੂ ਹਰ ਇੱਕ ਦੀ ਝੋਲੀ ਭਰੇ, ਹਰ ਇੱਕ ਦੀ ਝੋਲੀ, ਠੀਕ ਹੈ ਨਾ।
ਸੁਣੂਗਾ ਵਾਹਿਗੁਰੂ, ਸੁਣੂਗਾ ਸੁਣੂਗਾ ਸੁਣੂਗਾ। ਹਾਂਜੀ।
ਕਿਉਂਕਿ ਇਹ ਜਿਹੜੀ ਚੀਜ਼ ਮੰਨ ਲਓ ਕਿ ਆਪਾਂ ਆਪਣੇ ਉੱਤੇ ਹੰਢਾਈਏ, ਸਾਨੂੰ ਵੀ ਇਹ ਚੀਜ਼ ਦਾ ਪਤਾ ਵਾ। ਬਾਕੀ ਤੇ ਅਸੀਂ ਮਤਲਬ ਕਿ ਇਹੀ ਚੀਜ਼ ਕਹਿਣਾ ਚਾਹੁੰਦੇ ਹਾਂ ਕਿ ਵਾਹਿਗੁਰੂ ਹਰ ਇੱਕ ਦੀ ਝੋਲੀ ਭਰੇ, ਠੀਕ ਹੈ ਨਾ।
ਹੂੰ।
ਕਿਸੇ ਨੂੰ ਵੀ ਇਹ ਚੀਜ਼ ਤੋਂ ਦੂਰ ਨਾ ਰੱਖੇ, ਕਿਸੇ ਨੂੰ ਵੀ।
ਵਾਂਝਾ ਨਾ ਰੱਖੇ। ਤੇ ਬਾਕੀ ਚਲੋ ਇਹ ਆ ਕਿ ਤੁਹਾਡੇ ਭੈਣ ਭਰਾ ਦਾ ਵੀ ਬੜੀ ਲੋੜ ਆ, ਤੁਹਾਡੇ ਵੀ ਸਾਥ ਦੀ, ਤੇ ਤੁਸੀਂ ਸਾਡੇ ਨਾਲ ਹੋ ਤੇ
ਬਾਕੀ ਜਿੱਦਾਂ ਸ਼ੁਰੂ ਤੋਂ ਲਾ ਲਓ ਕਿ ਅਸੀਂ ਆਪਣੇ ਘਰ ਦੇ ਵਿੱਚ ਕੋਈ ਚੀਜ਼ ਲੈ ਕੇ ਆਏ ਹਾਂ, ਉਹਦੇ ਵਲੋਗ ਤੁਹਾਡੇ ਨਾਲ ਸਾਂਝੇ ਕੀਤੇ ਨੇ। ਜੇ ਸਾਡੇ ਘਰ ਦੇ ਵਿੱਚ ਕੋਈ ਮਿਸਤਰੀ ਲੱਗਾ ਵਾ, ਉਹਦੇ ਵੀ ਆਪਾਂ ਵਲੋਗ, ਸਾਨੂੰ ਇਹ ਚੀਜ਼ ਹੁੰਦੀ ਕਿ ਤੁਸੀਂ ਸਾਨੂੰ ਪਿਆਰ ਕਰਦੇ ਹੋ ਤੇ ਆਪਾਂ ਹਰ ਇੱਕ ਵਲੋਗ ਤੁਹਾਡੇ ਨਾਲ ਸਾਂਝਾ ਕਰੀਏ, ਠੀਕ ਹੈ ਨਾ।
ਹੂੰ
ਤੇ ਇਹ ਤਾਂ ਚਲੋ ਆ ਅੱਜ ਵਲੋਗ ਆਪਾਂ ਪਾਤਾ ਵਾ, ਤੇ ਜਿੱਦਾਂ ਹੁਣ ਉਹ ਨਿੱਕਾ ਜਿਹਾ ਮਹਿਮਾਨ ਜਦੋਂ ਸਾਡੇ ਘਰ ਆਊਗਾ ਤੇ ਹੈ ਨਾ, ਉਹ ਵੀ ਚਲੋ ਸਾਰੀਆਂ ਵੀਡੀਓ ਬਣਾ ਕੇ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ,
ਵੀ ਤੁਹਾਡੇ ਨਾਲ ਹੁਣ ਅੱਗੋਂ ਅੱਗੋਂ ਵਲੋਗ ਆਉਣਗੇ, ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਜਿੱਦਾਂ ਵੀ ਹੈ।
ਠੀਕ ਹੈ ਨਾ। ਕੀ ਉਹਦਾ ਨਾਂ ਰੱਖਿਆ ਵਾ, ਕੀ ਨਹੀਂ, ਹੈ ਨਾ, ਸਾਰਾ ਕੁਛ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ, ਠੀਕ ਹੈ ਨਾ, ਹੈ ਨਾ।
ਹੂੰ। ਬਾਕੀ ਹੋਰ ਤੁਸੀਂ ਸੁਣਾਓ, ਕਿੱਦਾਂ ਜੇ? ਠੀਕ ਠਾਕ ਜੇ? ਫੈਮਿਲੀ ਠੀਕ ਠਾਕ ਹੈ? ਬਾਕੀ ਇਹ ਕਿ ਜਿੱਦਾਂ ਹੁਣ ਆਪਾਂ ਇੰਨਾ ਚਿਰ ਕੰਮ ਛੱਡਿਆ ਸੀ ਹਨਾ, ਚਲੋ ਜਿੱਦਾਂ ਵੀ ਰੈਸਟ ਦੱਸੀ ਸੀ ਤੇ ਪਰ ਇਹ ਕਿ ਹੁਣ ਜਿੱਦਾਂ ਕੈਮਰੇ ਸਾਹਮਣੇ ਗੱਲ ਕਰਨੀ ਥੋੜੀ ਜਿਹੀ ਹੈ ਨਾ, ਕਰਦੇ ਰਹੀਏ ਕਰਦੇ ਰਹੀਏ ਤੇ ਥੋੜਾ ਜਿਹਾ ਲੱਗਦਾ ਵਾ।
ਨਹੀਂ ਲੱਗਦਾ ਆਊਟ ਲੱਗਦਾ ਉਹ ਥੋੜ੍ਹਾ ਜਿਹਾ। ਹੂੰ
ਤੇ ਬਾਕੀ ਇਹ ਕਿ ਆਪਾਂ ਤੇ ਇਹ ਵੀ ਸੋਚਿਆ ਸੀ, ਤੁਹਾਡੇ ਨਾਲ ਝੂਠ ਕੀ ਬੋਲਣਾ ਵਾ, ਕਿ ਆਪਾਂ ਨਾ ਕੰਮ ਕਰੀਏ YouTube ਤੇ, ਕਿਉਂਕਿ ਜਦੋਂ ਇੰਨਾ ਚਿਰ ਛੱਡ ਛੱਡੀਏ, ਚਲੋ ਛੱਡਿਆ ਤੇ ਆਪਣੇ ਆਪਣੇ ਰੀਜਨ ਕਰਕੇ ਹੀ ਹਨਾ, ਤੇ ਫਿਰ ਇਹ ਵੀ ਜੀ ਕਰਦਾ ਕਿ ਆਪਾਂ ਨਾ ਕਰੀਏ। ਫਿਰ ਸੋਚਿਆ ਕਿ ਹੁਣ ਤੁਸੀਂ ਇੰਨਾ ਪਿਆਰ ਕਰਦੇ ਹਨਾ, ਇੱਕ ਫੈਮਿਲੀ ਹੀ ਬਣੇ ਹੋ ਤੁਸੀਂ ਸਾਡੇ ਨਾਲ, ਤੇ ਇੱਕੋ ਦਮ ਫਿਰ ਪਿੱਛੇ ਵੀ ਨਹੀਂ ਹਟਿਆ ਜਾਂਦਾ ਹੈਗਾ। ਤੇ ਬਾਕੀ ਕੋਈ ਗੱਲ ਨਹੀਂ, ਤੁਸੀਂ ਇਦਾਂ ਹੀ ਸਾਨੂੰ ਮਤਲਬ ਕਿ ਵੇਖੋ, ਪਸੰਦ ਕਰੋ ਹਨਾ, ਸਪੋਰਟ ਕਰੋ, ਤੁਹਾਡੀ ਸਪੋਰਟ ਦੀ ਲੋੜ ਹੈ।
ਸਪੋਰਟ ਕਰਿਓ।
ਤੇ ਆਪਾਂ ਤੁਹਾਡੇ ਅੱਗੇ ਅੱਗੇ ਜਿੱਦਾਂ ਵੀ ਤੁਸੀਂ ਕਹੋਗੇ ਵਲੋਗ ਲੈ ਕੇ ਆਵਾਂਗੇ, ਵੀਡੀਓ ਵੀ ਸ਼ੁਰੂ ਕਰਾਂਗੇ। ਪਰ ਵੀਡੀਓ ਤੁਹਾਨੂੰ ਪਤਾ ਅਜੇ ਨਹੀਂ ਹੋਣੀਆਂ, ਤੇ ਵਲੋਗ ਤੇ ਆਨ ਕਰਨਗੇ।
ਵਲੋਗ ਚਲੋ ਜਿਹੜੇ ਸਾਡੇ ਘਰ ਜਿਹੜੀ ਹੁਣ ਖੁਸ਼ੀ ਆਉਣ ਲੱਗੀ ਹੈ, ਉਹਦੇ ਵਲੋਗ ਤੇ ਜਿੰਨੇ ਚਲੋ ਪਾਵਾਂਗੇ ਆਪਾਂ ਪਾਵਾਂਗੇ ਤੁਹਾਡੇ ਅੱਗੇ, ਮਤਲਬ ਕਿ ਸਾਰੇ ਸਾਂਝੇ ਕਰਾਂਗੇ, ਠੀਕ ਹੈ ਨਾ।
ਨਹੀਂ, ਵਲੋਗ ਹੋਰ ਵੀ ਆਨ ਕਰਨਗੇ, ਕੋਈ ਗੱਲ ਨਹੀਂ। ਹਮ,
ਤੇ ਜਿੱਦਾਂ ਜਿੱਦਾਂ ਵੀ ਚਲੋ ਜੋ ਜੋ ਵੀ ਹੋਊਗਾ, ਜਿੱਦਾਂ ਜਿੱਦਾਂ ਵਾਹਿਗੁਰੂ ਆਪ ਕਰਾਉਣਗੇ ਉੱਦਾਂ ਕਰਾਂਗੇ ਆਪਾਂ, ਠੀਕ ਆ।
ਹਾਂਜੀ। ਤੇ ਬਾਕੀ ਚਲੋ ਤੁਹਾਡੇ ਸਾਰਿਆਂ ਦਾ ਫੇਰ ਦਿਲੋਂ ਧੰਨਵਾਦ ਹੈ ਕਿ ਜਿਹੜਾ ਇੰਨਾ ਪਿਆਰ ਦਿੱਤਾ ਨਾ ਤੁਸੀਂ ਸ਼ੁਰੂ ਤੋਂ, ਕਿਉਂਕਿ ਤੁਸੀਂ ਇੱਕ ਸਾਨੂੰ ਵੇਂਹਦੇ ਹੋ ਨਾ ਤੇ ਇਹਨਾਂ ਨੂੰ ਮਤਲਬ ਕਿ ਸਾਰਾ ਹੁੰਦਾ ਵਾ ਕਿ ਇਹਨਾਂ ਦੀ ਫੈਮਿਲੀ 'ਚ ਕੀ ਹੋਣ ਡਿਆ, ਕੀ ਨਹੀਂ ਆ, ਇਹ ਮਤਲਬ ਕਿੰਨੇ ਬੱਚੇ ਇਹਨਾਂ ਦੇ, ਕੀ ਹੈ ਨਾ, ਸਾਰਾ ਤੁਸੀਂ ਮਤਲਬ ਇੱਧਰ ਧਿਆਨ ਰੱਖਦੇ ਹੋ।
ਹੂੰ
ਤੇ ਚਲੋ ਇਹ ਵੀ ਇੱਕ ਪਿਆਰ ਹੁੰਦਾ ਵਾ ਕਿ ਆਪਾਂ ਕਿਸੇ ਦੀ ਮਤਲਬ ਕਿ ਇਹ ਸੋਚਦੇ ਆ ਕਿ ਉਹ ਉਹਨਾਂ ਦੇ ਘਰ ਕੀ ਹੈ ਕੀ ਨਹੀਂ ਆ।
ਤੇ ਬਾਕੀ ਇਹ ਕਿ ਸਾਡਾ ਵੀ ਫਰਜ਼ ਬਣਦਾ ਵਾ, ਜਿਹੜੀ ਚੀਜ਼ ਆਪਾਂ ਤੁਹਾਡੇ ਅੱਗੇ ਪੇਸ਼ ਕਰ ਸਕਦੇ ਹਾਂ ਜਿਹੜੀ ਹਨਾ, ਉਹ ਤੇ ਆਪਾਂ ਜ਼ਰੂਰ ਤੁਹਾਨੂੰ ਦੱਸਾਂਗੇ। ਤੇ ਇਹ ਤੇ ਸਾਡੀ ਸਭ ਤੋਂ ਵੱਡੀ ਖੁਸ਼ੀ ਹੈ ਨਾ ਸਾਡੀ ਜ਼ਿੰਦਗੀ ਦੀ।
ਜਿੱਦਾਂ ਸਾਡੀ ਵੀਡੀਓ ਵਿੱਚ ਅਗਮ ਹੁੰਦਾ ਰਿਹਾ ਵਾ, ਕਈ ਤੁਹਾਨੂੰ ਇਹ ਵੀ ਜਿੱਦਾਂ ਮਤਲਬ ਕਿ ਅੰਮ੍ਰਿਤਸਰ ਸ਼ਹੀਦਾਂ ਸਾਹਿਬ ਜਾਣਾ ਤੇ ਉੱਥੇ ਵੀ ਤੁਹਾਨੂੰ ਕਈ ਮਿਲਦੇ ਰਹੇ ਆ ਤੇ ਕਹਿੰਦੇ ਰਹੇ ਕਿ ਤੁਹਾਡੇ ਬੇਟੇ ਦਾ ਕੀ ਹਾਲ ਆ, ਜਿੱਦਾਂ ਅਗਮ ਨੂੰ ਤੁਹਾਡਾ ਬੇਟਾ ਸਮਝਦੇ ਸੀ।
ਹਾਂਜੀ। ਨਹੀਂ, ਜਿੱਦਾਂ ਹੁਣ ਮੰਨ ਲਓ ਕਿ ਮੈਂ ਨਾ ਵੀਡੀਓ 'ਚ ਮਤਲਬ ਕਿ ਮੈਂ ਇਦਾਂ ਦੇ ਬੜੇ ਸੀਨ ਕੀਤੇ ਹੋਏ ਨੇ, ਜਦੋਂ ਮਤਲਬ ਹਰ ਇੱਕ ਵੀਡੀਓ 'ਚ ਮੇਰਾ ਇਹ ਸੀਨ ਹੁੰਦਾ ਸੀ ਕਿ ਜਿੱਦਾਂ ਕੋਈ ਤੇ ਕੋਈ ਬੇਬੀ ਮੇਰਾ ਹੁੰਦਾ ਸੀ, ਤੇ ਹਰ ਕੋਈ ਇਹੀ ਕਹਿੰਦਾ ਕਿ ਸ਼ਰਨ ਦੀਦੀ ਇਹ ਤੁਹਾਡਾ ਬੇਬੀ ਆ, ਤੁਹਾਡੀ ਗੁੜੀਆ ਵਾ, ਤੁਹਾਡਾ ਬੇਟਾ ਵਾ। ਤੇ ਮਨ 'ਚ ਚਲੋ ਹੁੰਦਾ ਵੀ ਹੀ ਉਦੋਂ ਬੜਾ ਕਿ ਮਤਲਬ ਕੋਈ ਪੁੱਛਦਾ ਵਾ ਤੇ ਅਗਲੇ ਨੂੰ ਕੀ ਕਹੀਏ ਹਨਾ, ਤੇ ਬੜਾ ਦੁੱਖ ਜਿਹਾ ਲੱਗਦਾ ਵਾ।
ਹੂੰ।
ਤੇ ਚਲੋ ਵਾਹਿਗੁਰੂ ਹੀ ਦੁੱਖ ਕੱਟਣ ਵਾਲੇ ਨੇ, ਤੇ ਉਹਨਾਂ ਤੋਂ ਬਗੈਰ ਬੰਦਾ ਕਿਸੇ ਕੰਮ ਦਾ ਨਹੀਂ ਹੈਗਾ।
ਤੇ ਚਲੋ ਠੀਕ ਆ ਜੀ ਫਿਰ, ਬਾਕੀ ਤੁਹਾਡੇ ਸਾਰੇ ਭੈਣ ਭਰਾਵਾਂ ਦਾ ਫੇਰ ਤਹਿ ਦਿਲੋਂ ਧੰਨਵਾਦ ਕਿ ਤੁਸੀਂ ਚਲੋ ਇੰਨੀ ਸਾਨੂੰ ਬਲੈਸਿੰਗ ਦਿੱਤੀ ਸੀ ਉਦੋਂ ਹਨਾ ਉਹਨਾਂ ਟਾਈਮ ਦੇ ਵਿੱਚ।
ਹਾਂਜੀ।
ਤੇ ਚਲੋ ਜੋ ਕੁਛ ਵੀ ਆ ਤੁਹਾਡੇ ਪੈਰਾਂ ਪਿੱਛੇ ਹਨਾ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਤਾ ਵਾ। ਤੇ ਬਾਕੀ ਚਲੋ ਸਾਰੇ ਹੁਣ ਡੇਲੀ ਵਲੋਗ ਆਉਣਗੇ, ਬੇਬੀ ਆਉਣ ਦੇ ਵੀ ਹਨਾ, ਸਾਰਾ ਕੁਛ ਤੁਹਾਨੂੰ ਆਪਾਂ ਨਾਲ ਤੁਹਾਡਾ ਸਾਂਝੇ ਕਰਾਂਗੇ ਤੁਹਾਡੇ ਨਾਲ ਕਿ ਜਿਹੜੀ ਖੁਸ਼ੀ ਸਾਡੇ ਘਰ ਹੋਣੀ, ਸਾਡੀ ਖੁਸ਼ੀ ਤੁਹਾਡੀ ਖੁਸ਼ੀ ਇੱਕੋ ਗੱਲ ਹੀ ਹੈ ਹਨਾ।
ਹਾਂਜੀ। ਹਾਂਜੀ ਹਾਂਜੀ।
ਤੇ ਮੈਨੂੰ ਪਤਾ ਤੁਸੀਂ ਬਹੁਤ ਸਾਰਾ ਪਿਆਰ ਦੇਣਾ ਵਾ ਤੇ ਇੱਦਾਂ ਹੀ ਅਸੀਂ ਤੁਹਾਡੇ ਪਿਆਰ ਦੇ ਭੁੱਖੇ ਆ। ਤੇ ਪਲੀਜ਼ ਸਾਡੇ ਜਿਹੜੇ ਵਲੋਗ ਆ ਗਾਂਹ ਵੀ ਅੱਗੇ ਵੀ ਸ਼ੇਅਰ ਕਰਿਓ, ਠੀਕ ਹੈ ਜੀ। ਤੇ ਬਸ ਠੀਕ ਆ, ਤੇ ਚਲੋ ਠੀਕ ਹੈ ਜੀ ਫਿਰ, ਸਤਿ ਸ਼੍ਰੀ ਅਕਾਲ।
ਹਾਂਜੀ। ਸਤਿ ਸ਼੍ਰੀ ਅਕਾਲ ਜੀ।